ਕੀ ਤੁਸੀਂ ਨੇਚਰ ਦੀ ਪਾਵਰ ਨੂੰ ਜਾਣਦੇ ਹੋ? ਨੇਚਰ ਸਾਡੇ ਇਨਸਾਨਾਂ ਦੇ ਜਿੰਦਾ ਰਹਿਣ ਦੇ ਲਈ ਬਹੁਤ ਜ਼ਰੂਰੀ ਹੈ। ਨੇਚਰ ਸਾਡਾ ਇਕੱਲਾ ਸਪਲਾਇਰ ਹੈ ਜੋ ਸਾਨੂੰ food, water, medicine, material, shelter ਦਿੰਦਾ ਹੈ। ਇੱਥੋਂ ਤੱਕ ਕਿ ਨੈਚੁਰਲ ਸਾਈਕਲ ਜਿਵੇਂ ਕਿ ਕਲਾਈਮੇਟ, ਨਿਊਟਰੀਐਂਟਸ ਦੇ ਲਈ ਵੀ ਅਸੀਂ ਨੇਚਰ 'ਤੇ ਡਿਪੈਂਡੈਂਟ ਹਾਂ। ਨੇਚਰ ਲੋਕਾਂ ਦੀ ਮੈਂਟਲ ਅਤੇ ਫਿਜ਼ੀਕਲ ਹੈਲਥ ਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ। ਅੱਜ ਕੱਲ੍ਹ ਦੀ ਜ਼ਿੰਦਗੀ ਵਿੱਚ ਅਸੀਂ ਕਿਤੇ ਨਾ ਕਿਤੇ ਨੇਚਰ ਦੇ ਇੰਪੋਰਟੈਂਟ ਰੋਲ ਨੂੰ ਭੁੱਲ ਗਏ ਹਾਂ। ਜਦੋਂ ਅਸੀਂ ਨੇਚਰ ਦੀ ਗੱਲ ਕਰ ਰਹੇ ਹਾਂ ਤਾਂ ਇਸ ਦਾ ਮਤਲਬ ਪੇੜ ਪੌਦੇ ਜਾਂ ਜੰਗਲਾਂ ਤੋਂ ਨਹੀਂ ਹੈ, ਬਲਕਿ ਇਸ ਵਿੱਚ ਸਾਰੇ ਜਾਨਵਰ, ਜ਼ਮੀਨ, ਪਾਣੀ ਅਤੇ ਮੌਸਮ ਵੀ ਸ਼ਾਮਲ ਹੈ। ਗਹਿਰੇ ਜੰਗਲ ਅਤੇ ਸਮਾਜ ਤੋਂ ਦੂਰ ਪ੍ਰਕਿਰਤੀ ਵਿੱਚ ਡੁੱਬੀ ਦੁਨੀਆ ਤੋਂ ਸ਼ਾਂਤ ਹੋਰ ਕੁਝ ਨਹੀਂ ਹੋ ਸਕਦਾ ਹੈ। ਇੱਥੇ ਤੁਹਾਨੂੰ ਖੁਦ ਦੇ ਸਾਹ, ਕਦਮ, ਹਵਾ ਅਤੇ ਅਲੱਗ-ਅਲੱਗ ਜੀਵ ਜੰਤੂਆਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਪਰ ਅਸਲ ਗੱਲ ਇਹ ਹੈ ਕਿ ਸਾਡੇ ਵਿੱਚੋਂ ਬਹੁਤ ਘੱਟ ਲੋਕ ਹਨ ਜੋ ਇਸ ਦਾ ਅਨੁਭਵ ਕਰ ਪਾਉਂਦੇ ਹਨ। ਜ਼ਿਆਦਾਤਰ ਲੋਕ ਨੇਚਰ ਤੋਂ ਦੂਰ ਸ਼ਹਿਰਾਂ ਵੱਲ ਚਲੇ ਗਏ ਹਨ। ਬਹੁਤ ਸਾਰੇ ਸ਼ਹਿਰਾਂ ਵਿੱਚ ਸੁੰਦਰ ਪਾਰਕਸ ਹੁੰਦੇ ਹਨ, ਪਰ ਉੱਥੇ ਜਾਣਾ ਉਹੋ ਜਿਹਾ ਨਹੀਂ ਹੁੰਦਾ ਹੈ ਜਿਵੇਂ ਦਾ ਸ਼ਹਿਰ ਤੋਂ ਬਾਹਰ ਦੀ ਸ਼ਾਂਤੀ ਵਿੱਚ ਡੁੱਬ ਜਾਣਾ ਹੁੰਦਾ ਹੈ। ਇਹ ਸਾਫ਼ ਦਿਖਾਈ ਦਿੰਦਾ ਹੈ ਕਿ ਜੋ ਲੋਕ ਨੇਚਰ ਵਿੱਚ ਵਕਤ ਗੁਜ਼ਾਰਦੇ ਹਨ, ਉਹ ਜ਼ਿਆਦਾ ਖੁਸ਼, ਸਵਸਥ ਅਤੇ ਕ੍ਰੀਏਟਿਵ ਹੁੰਦੇ ਹਨ। ਨੇਚਰ ਸਟ੍ਰੈਸ ਘੱਟ ਕਰਦਾ ਹੈ ਅਤੇ ਸਾਨੂੰ ਖੁਦ ਨਾਲ ਜੁੜਨ ਵਿੱਚ ਮਦਦ ਕਰਦਾ ਹੈ। ਬਹੁਤ ਸਾਰੀਆਂ ਸਟੱਡੀਜ਼ ਦਿਖਾਉਂਦੀਆਂ ਹਨ ਕਿ ਅਸੀਂ ਨੇਚਰ ਦੇ ਜਿੰਨਾ ਕਰੀਬ ਹੁੰਦੇ ਹਾਂ, ਉਨਾ ਹੀ ਖੁਸ਼ ਮਹਿਸੂਸ ਕਰਦੇ ਹਾਂ ਅਤੇ ਇਹ ਇੱਕ ਪਾਵਰਫੁਲ ਐਂਟੀ ਡਿਪਰੈਸੈਂਟ ਹੈ। ਜਦੋਂ ਅਸੀਂ ਨੇਚਰ ਵਿੱਚ ਜਾਂਦੇ ਹਾਂ ਤਾਂ ਸਾਨੂੰ ਸ਼ਾਂਤੀ ਅਤੇ ਥੋੜ੍ਹੀ ਪਰੇਸ਼ਾਨੀ ਇਕੱਠੀ ਮਹਿਸੂਸ ਹੋ ਸਕਦੀ ਹੈ। ਸ਼ਾਇਦ ਇਸ ਲਈ ਕਿਉਂਕਿ ਜ਼ਿੰਦਗੀ ਇੱਥੋਂ ਹੀ ਸ਼ੁਰੂ ਅਤੇ ਇੱਥੇ ਹੀ ਖਤਮ ਹੋ ਜਾਂਦੀ ਹੈ। ਨੇਚਰ ਨਾਲ ਸਿਰਫ ਸਾਡੇ ਦਿਮਾਗ ਨੂੰ ਫਾਇਦਾ ਨਹੀਂ ਹੁੰਦਾ, ਬਲਕਿ ਸਰੀਰ ਨੂੰ ਵੀ ਹੁੰਦਾ ਹੈ। ਇਹ ਸਾਡੇ ਇਮਿਊਨ ਸਿਸਟਮ ਨੂੰ ਵੀ ਮਜ਼ਬੂਤ ਕਰਦਾ ਹੈ। ਨੇਚਰ ਦੇ ਫਾਇਦਿਆਂ ਨੂੰ ਪੰਜ ਕੈਟੇਗਰੀਜ਼ ਵਿੱਚ ਵੰਡਿਆ ਜਾ ਸਕਦਾ ਹੈ: ਕੋਗਨੈਟਿਵ, ਸਾਈਕੋਲੋਜੀਕਲ, ਫਿਜ਼ੀਓਲੋਜੀਕਲ, ਸੋਸ਼ਲ ਅਤੇ ਸਪਿਰਚੁਅਲ। ਕੋਗਨੈਟਿਵ ਬੈਨੀਫਿਟਸ: ਨੇਚਰ ਨਾਲ ਮਾਨਸਿਕ ਤਣਾਅ ਘਟਦਾ ਹੈ, ਜੋ ਸ਼ਹਿਰੀ ਇਨਵਾਇਰਨਮੈਂਟ ਨਾਲ ਵੱਧਦਾ ਹੈ। ਇਹ ਕੰਸੰਟਰੇਸ਼ਨ ਅਤੇ ਕੰਮ ਕਰਨ ਦੇ ਕੌਸ਼ਲ ਨੂੰ ਵੀ ਵਧਾਉਂਦਾ ਹੈ। ਸਾਈਕੋਲੋਜੀਕਲ ਬੈਨੀਫਿਟਸ: ਕੀ ਤੁਹਾਡਾ ਦਿਨ ਬੁਰਾ ਬੀਤਿਆ ਹੈ? ਕੀ ਤੁਸੀਂ ਗੁੱਸਾ ਹੋ, ਡਿਪਰੈਸਡ, ਡਰਿਆ ਹੋਇਆ, ਚਿੜਚਿੜਾ ਜਾਂ ਉਦਾਸ ਮਹਿਸੂਸ ਕਰਦੇ ਹੋ? ਨੇਚਰ ਬੁਰੀਆਂ ਭਾਵਨਾਵਾਂ ਨੂੰ ਘੱਟ ਕਰਦਾ ਹੈ, ਤਾਂ ਬਾਹਰ ਘੁੰਮੋ ਅਤੇ ਆਪਣੇ ਦਿਮਾਗ ਨੂੰ ਖਾਲੀ ਕਰੋ। ਨਾਲ ਹੀ ਤੁਸੀਂ ਆਰਾਮ ਨਾਲ ਸੌਂ ਵੀ ਸਕੋਗੇ। ਫਿਜ਼ੀਓਲੋਜੀਕਲ ਬੈਨੀਫਿਟਸ: ਤੁਹਾਡੇ ਸਰੀਰ ਦੇ ਲਈ ਫਿਜ਼ੀਕਲ ਐਕਸਰਸਾਈਜ਼ ਬਹੁਤ ਵਧੀਆ ਹੁੰਦੀ ਹੈ, ਪਰ ਜੇਕਰ ਤੁਸੀਂ ਇਹ ਖੁੱਲ੍ਹੇ ਨੇਚਰ ਵਿੱਚ ਕਰੋ ਤਾਂ ਹੋਰ ਵੀ ਵਧੀਆ ਹੁੰਦਾ ਹੈ। ਨੇਚਰ ਨਾਲ ਮੋਟਾਪਾ, ਸਾਹ ਅਤੇ ਦਿਲ ਦੀਆਂ ਬਿਮਾਰੀਆਂ ਘੱਟ ਹੋ ਸਕਦੀਆਂ ਹਨ। ਨਾਲ ਹੀ ਇਹ ਪਾਰਕਿੰਸਨ, ਡਾਇਬੀਟਿਸ ਜਾਂ ਅਲਜ਼ਾਈਮਰ ਵਰਗੀਆਂ ਬਿਮਾਰੀਆਂ ਹੋਣ ਤੋਂ ਬਚਾਉਂਦਾ ਹੈ। ਸਟੱਡੀਜ਼ ਤੋਂ ਅਜਿਹਾ ਪਤਾ ਚੱਲਿਆ ਹੈ ਕਿ ਜਿਨ੍ਹਾਂ ਵਰਕਰਸ ਨੂੰ ਵਰਕ ਪਲੇਸ 'ਤੇ ਨੇਚਰ ਦਾ ਵਿਊ ਮਿਲਦਾ ਹੈ, ਉਹਨਾਂ ਨੂੰ ਘੱਟ ਸਟ੍ਰੈਸ ਅਤੇ ਜ਼ਿਆਦਾ ਜੌਬ ਸੈਟਿਸਫੈਕਸ਼ਨ ਮਿਲਦਾ ਹੈ। ਘਰ ਵਿੱਚ ਜਾਂ ਆਸ-ਪਾਸ ਪੇੜ ਪੌਦੇ ਵੀ ਸਟ੍ਰੈਸ ਨੂੰ ਘੱਟ ਕਰਦੇ ਹਨ, ਕੰਸੰਟਰੇਸ਼ਨ ਵਧਾਉਂਦੇ ਹਨ। Social benefits: ਸਟੱਡੀਜ਼ ਤੋਂ ਇਹ ਵੀ ਪਤਾ ਚੱਲਿਆ ਹੈ ਕਿ ਨੇਚਰ ਵਿੱਚ ਘਿਰੀਆਂ ਬਿਲਡਿੰਗਸ ਜਾਂ ਸ਼ਹਿਰਾਂ ਵਿੱਚ ਕ੍ਰਾਈਮ ਰੇਟ, ਵਾਇਲੈਂਸ ਅਤੇ ਅਗਰੈਸ਼ਨ ਘੱਟ ਹੁੰਦਾ ਹੈ। Spiritual benefits. ਕਦੇ ਸੋਚਿਆ ਹੈ ਕਿ ਜਦੋਂ ਤੁਸੀਂ ਆਪਣੀ ਮੋਟੀਵੇਸ਼ਨ ਖੋ ਦੇਵੋ ਤਾਂ ਇੰਸਪਾਇਰਡ ਕਿਵੇਂ ਫੀਲ ਕਰੋ? ਇੱਕ ਵਧੀਆ ਤਰੀਕਾ ਹੈ ਨੇਚਰ ਨਾਲ ਜੁੜਨਾ ਤੇ ਨੇਚਰ ਨਾਲ ਜੁੜ ਕੇ ਹੀ ਲੋਕ ਨੇਚਰ ਦੀ ਜ਼ਿਆਦਾ ਵੈਲਿਊ ਕਰ ਸਕਦੇ ਹਨ। Human nature is avoiding nature. Modern society ਦੀਆਂ ਸਭ ਤੋਂ ਬੁਰੀਆਂ ਚੀਜ਼ਾਂ ਵਿੱਚੋਂ ਇੱਕ ਹੈ ਕਿ ਉਹ ਆਪਣਾ ਬਹੁਤ ਸਾਰਾ ਵਕਤ ਫੋਨਸ ਅਤੇ ਡਿਜੀਟਲ ਡਿਵਾਈਸ 'ਤੇ ਬਿਤਾਉਂਦੇ ਹਨ। ਜਦੋਂ ਵੀ ਅਸੀਂ ਬੋਰ ਹੁੰਦੇ ਹਾਂ ਤਾਂ ਜਾਣੇ ਅਣਜਾਣੇ ਵਿੱਚ ਅਸੀਂ ਉਹਨਾਂ ਤੱਕ ਪਹੁੰਚ ਜਾਂਦੇ ਹਾਂ। ਇਹ ਬੋਰਡਮ ਸਾਡੀ ਕ੍ਰੀਏਟੀਵਿਟੀ ਵਧਾਉਣ ਵਿੱਚ ਮਦਦ ਕਰ ਸਕਦੀ ਹੈ, ਜੇਕਰ ਇਸ ਦਾ ਇਸਤੇਮਾਲ ਅਸੀਂ ਨੇਚਰ ਦੇ ਨਾਲ ਵਕਤ ਬਿਤਾਉਣ 'ਚ ਕਰੀਏ। ਨੈਚੁਰਲ ਇਨਵਾਇਰਮੈਂਟ ਸਾਡੇ ਕੌਸ਼ਲ ਅਤੇ ਕਲਪਨਾ ਨੂੰ ਬਿਹਤਰ ਬਣਾ ਸਕਦਾ ਹੈ। ਸਾਨੂੰ ਪਲਾਂਟ ਲਗਾਉਣੇ ਚਾਹੀਦੇ ਹਨ ਜਿਸ ਨਾਲ ਏਅਰ ਕੁਆਲਿਟੀ ਵਧੀਆ ਹੋਵੇ। ਨਾਲ ਹੀ ਡੀਫੋਰਸਟੇਸ਼ਨ ਨੂੰ ਰੋਕਣਾ ਹੋਵੇਗਾ। ਡੀਫੋਰਸਟੇਸ਼ਨ ਦਾ ਮਤਲਬ ਹੈ ਹਜ਼ਾਰਾਂ ਦਰੱਖਤਾਂ ਨੂੰ ਖੋਣਾ ਜੋ ਹਵਾ ਨੂੰ ਸਾਫ਼ ਕਰ ਸਕਦੇ ਹਨ। ਸਾਨੂੰ ਖੁਦ ਨੂੰ ਅਤੇ ਬੱਚਿਆਂ ਨੂੰ ਨੇਚਰ ਦੀ ਇੱਜ਼ਤ ਕਰਨਾ ਸਿਖਾਉਣਾ ਬਹੁਤ ਜ਼ਰੂਰੀ ਹੈ। ਤਾਂ ਧਿਆਨ ਰੱਖੋ, ਰੋਜ਼ ਕੁਝ ਵਕਤ ਨੇਚਰ ਦੇ ਨਾਲ ਬਿਤਾਓ, ਪਾਰਕ ਵਿੱਚ ਵਾਕ 'ਤੇ ਜਾਓ, ਘਾਹ 'ਤੇ ਤੁਰੋ, ਉਸ ਨੂੰ ਫੀਲ ਕਰੋ। ਤੁਸੀਂ ਦੇਖੋਗੇ ਤੁਹਾਡੇ ਆਸ-ਪਾਸ ਵਿੱਚ ਸਭ ਕੁਝ ਬਦਲ ਰਿਹਾ ਹੈ। ਧੰਨਵਾਦ। ਜੇਕਰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।